ਇਹ ਅੰਬਾਲਾ ਤੀਹ ਦੁਪਹਿਰ ਦੇ ਇਸ ਟਾਈਮ ਸਵਾ ਬਾਰਾਂ ਹੋ ਚੁੱਕੇ ਆ ਤੇ
ਅਸੀਂ ਪਹੁੰਚ ਚੁੱਕੇ ਹਾਂ ਨਾਹਨ, ਖੂਬਸੂਰਤ ਪਹਾੜੀ। ਗੋਬਿੰਦ ਸਿੰਘ ਜੀ ਉਹਨਾਂ ਦੀ ਮਦਦ ਕਰਨ ਲਈ ਇੱਥੇ ਆਏ ਸੀਗੇ।
ਸਾਢੇ ਤਿੰਨ ਦੇ ਕਰੀਬ ਅਸੀਂ ਪਹੁੰਚੇ ਹਾਂ ਗੁ- ਇਹ ਤੇ ਬਹੁਤ ਇਤਿਹਾਸਕ ਗੁਰਦੁਆਰਾ ਆ। ਹੇਮਕੁੰਟ ਪਰਬਤ ਹੈ ਜਹਾਂ ਸਭ। ਅਸੀਂ ਉਹ ਸਾਹਮਣੇ ਗੁਰੂ ਦਾ ਲੰਗਰ ਵੱਲ ਜਾਵਾਂਗੇ। ਕਵੀ ਦਰਬਾਰ ਸਥਾਨ ਪਾਤਸ਼ਾਹੀ ਦਸ ਇਸ ਸਥਾਨ।
ਤੇ ਅਸੀਂ ਚੱਲ ਪਏ ਆ ਹੁਣ ਦੇਹਰਾਦੂਨ ਵੱਲ ਨੂੰ, ਜਿਹੜਾ ਜਮਨਾ ਦਰਿਆ ਪਾਰ ਕਰਨਾ, ਅੱਗੇ ਉੱਤਰਾਖੰਡ ਸ਼ੁਰੂ ਹੋ ਜਾਂਦਾ ਆ। ਅਸੀਂ ਆ ਕੇ ਰੀਫਰੈਸ਼ ਹੋ ਗਏ ਤੇ ਛੇ ਵਜੇ ਆ, ਛੇ ਵਜੇ ਦੇਹਰਾਦੂਨ ਪਹੁੰਚ ਗਏ ਆ। ਇੱਥੇ ਰਾਤ ਰਵਾਂਗੇ, ਮਸੂਰੀ ਨੂੰ ਕੱਲ੍ਹ ਨੂੰ ਜਾਵਾਂਗੇ। ਹੁਣ ਫਿਲਹਾਲ ਹੋਟਲ ਭਾਲ ਰਹੇ ਆ ਵਧੀਆ ਜਿਹਾ ਜਿੱਥੇ।
ਔਰ ਆਪਾਂ ਇੱਥੇ ਲੁਕ ਰੁਕਾਂਗੇ ਅੱਜ ਦੀ ਰਾਤ। ਤਿੰਨ ਰੇਟ ਤੇ ਮਿਲ ਗਿਆ ਕਮਰਾ, ਰੂਮ ਨੰਬਰ ਦੋ ਸੌ ਛੇ।
ਦੇ ਲਾਲ ਖੇਲਦਾ ਆ।
ਕਿੱਦਾਂ?
ਆ ਦੇਖ।
ਹੁਣ ਗਿਆ ਹੀ ਨਹੀਂ। ਹੋਟਲ ਤੋਂ ਸਿਰਫ ਦੋ ਸੌ ਮੀਟਰ ਈਦ ਉਲ ਫਿਤਰ ਤੇ ਇਸ ਕਰਕੇ ਰੌਣਕ ਆ ਬਾਜ਼ਾਰ ਤੋਂ ਬਾਜ਼ਾਰ ਦੀ ਰੌਣਕ। ਆ ਜਾਓ।
ਫੈਮਿਲੀ ਟੂਰ ਮਸੂਰੀ ਦੇਹਰਾਦੂਨ ਤੇ ਟਾਈਮ ਇਸ ਟਾਈਮ ਸਾਢੇ ਦਸ ਹੋਏ ਆ। ਘਰੋਂ ਚੱਲ ਗਏ ਆ ਤੇ ਰਸਤਾ ਅਸੀਂ ਲੈ ਕੇ ਚੱਲੇ ਆ ਮਾਛੀਵਾੜਾ, ਸਮਰਾਲਾ, ਖੰਨਾ, ਰਾਜਪੁਰਾ ਤੇ ਅੰਬਾਲੇ ਵਾਲਾ। ਅੰਬਾਲੇ ਤੋਂ ਨਾਹਨ ਜਾਵਾਂਗੇ ਤੇ ਪਾਉਂਟਾ ਸਾਹਿਬ ਸਟੇ ਕਰਾਂਗੇ।
ਇਹ ਆ ਰਾਜਪੁਰਾ ਸ਼ਹਿਰ ਤੇ ਇੱਥੋਂ ਅੰਬਾਲਾ ਤੀਹ ਕਿਲੋਮੀਟਰ ਰਹਿ ਜਾਂਦਾ ਆ। ਤੇ ਦੁਪਹਿਰ ਦੇ ਇਸ ਟਾਈਮ ਸਵਾ ਬਾਰਾਂ ਹੋ ਚੁੱਕੇ ਆ ਤੇ ਅਸੀਂ ਜਾ ਰਹੇ ਹਾਂ ਪਾਉਂਟਾ ਸਾਹਿਬ ਵੱਲ ਨੂੰ।
ਇਹ ਜਿਹੜੀ ਗ੍ਰੀਨਰੀ ਤੁਸੀਂ ਦੇਖ ਰਹੇ ਆ, ਇਹ ਪਹਾੜੀ ਹੈ ਨਾਹਨ ਦੀ ਤੇ ਨਾਹਨ ਦੀ ਪਹਾੜੀ ਚੜ੍ਹ ਰਹੇ ਆ। ਬਹੁਤ ਖੂਬਸੂਰਤ ਪਹਾੜੀ ਹੈ। ਇਹ ਪਹਿਲੀ ਪਹਾੜੀ ਆਉਂਦੀ ਹੈ ਇਹ ਜਦੋਂ ਆਪਾਂ ਉੱਧਰ ਆਉਂਦੇ ਆ ਇੱਧਰ ਉੱਤਰਾਖੰਡ ਵੱਲ ਨੂੰ। ਔਰ ਇਸ ਟਾਈਮ ਨਾਹਨ ਇੱਥੋਂ ਚਾਰ ਕਿਲੋਮੀਟਰ ਅੱਗੇ ਆ ਤੇ ਸਾਨੂੰ ਆਉਂਦੇ ਆਉਂਦੇ ਕਾਫੀ ਟਾਈਮ ਲੱਗ ਗਿਆ, ਢਾਈ ਵੱਜ ਗਏ ਇੱਥੇ ਆਉਂਦੇ ਨੂੰ ਪਹੁੰਚਦਿਆਂ ਨੂੰ। ਪਰ ਹੁਣ ਪਾਉਂਟਾ ਸਾਹਿਬ ਜ਼ਿਆਦਾ ਦੂਰ ਨਹੀਂ ਹੈਗਾ, ਇੱਥੋਂ ਨਾਹਨ ਤੋਂ ਤੀਹ ਕਿਲੋਮੀਟਰ ਰਹਿ ਜਾਂਦਾ ਅੱਗੇ।
ਫਿਰ ਵੀ ਆਉਂਦਾ ਡੇਢ ਜਿੰਨਾ ਮਰਜ਼ੀ ਅੱਗੇ।
ਹਾਂ, ਅਸੀਂ ਪਹੁੰਚ ਚੁੱਕੇ ਹਾਂ ਨਾਹਨ, ਪਰ ਅਸੀਂ ਨਾਹਨ ਦੇ ਬਾਹਰੋਂ ਬਾਹਰ ਚੱਲ ਜਾਣਾ ਸ੍ਰੀ ਪਾਉਂਟਾ ਸਾਹਿਬ ਨੂੰ। ਔਰ ਇਹ ਜਿਹੜੀ ਪਹਾੜੀ ਹੈ, ਖੂਬਸੂਰਤ ਪਹਾੜੀ, ਇੱਥੇ ਕਿਸੇ ਟਾਈਮ ਰਾਜਾ ਰਾਜ ਸੀਗਾ, ਰਿਆਸਤ ਸੀ ਇੱਥੇ, ਔਰ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਮਦਦ ਕਰਨ ਲਈ ਇੱਥੇ ਆਏ ਸੀਗੇ।
ਸਾਢੇ ਤਿੰਨ ਦੇ ਕਰੀਬ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ। ਇਹ ਗੁਰਦੁਆਰਾ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਹੈ ਇਹ ਤੇ ਬਹੁਤ ਇਤਿਹਾਸਕ ਗੁਰਦੁਆਰਾ ਆ। ਇਸ ਕਰਕੇ ਅਸੀਂ ਜਦੋਂ ਦੇਹਰਾਦੂਨ ਦੇ ਰਸਤੇ ਸੀ ਤਾਂ ਇੱਥੇ ਜ਼ਰੂਰ ਆਉਣਾ ਸੀ, ਅਸੀਂ ਆਈਦਾ ਹਰ ਵਾਰੀ।
ਨਹੀਂ ਨਹੀਂ, ਠੀਕ ਬੋਲਾ ਬੋਲਿਆ, ਠੀਕ ਬੋਲਾ।
ਹੇਮਕੁੰਟ ਪਰਬਤ ਹੈ ਜਹਾਂ ਸਪਰਿੰਗ ਸ਼ੋਭਿਤ ਹੈ ਤਹਾਂ, ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਜੀ। ਔਰ ਇਸ ਤਰ੍ਹਾਂ ਇਸ ਪਾਸੇ ਹੈਗਾ ਜੋੜਾ ਘਰ, ਔਰ ਜੋੜਾ ਘਰ ਜੁੱਤੇ ਜਮ੍ਹਾਂ ਕਰਾ ਕੇ ਅਸੀਂ ਉਹ ਸਾਹਮਣੇ ਗੁਰੂ ਕਾ ਲੰਗਰ ਵੱਲ ਜਾਵਾਂਗੇ। ਮੱਥਾ ਟੇਕ ਲਿਆ ਸੀ। ਪ੍ਰਸ਼ਾਦਾ ਛਕ ਕੇ ਤੇ ਸਾਹਮਣੇ ਹੈਗਾ ਆ ਕਵੀ ਦਰਬਾਰ ਸਥਾਨ, ਕਿਉਂਕਿ ਗੁਰੂ ਜੀ ਆਪ ਲੇਖਕ ਰਹੇ ਆ ਤੇ ਉਹਨਾਂ ਨੇ ਦਰਬਾਰ ਵਿੱਚ ਕਹਿੰਦੇ ਬਵੰਜਾ ਕਵੀ ਹੁੰਦੇ ਰੱਖੇ ਸੀ ਉਹਨਾਂ ਨੇ। ਤੇ ਆਪਾਂ ਉੱਧਰ ਨੂੰ ਜਾਂਦੇ ਆ। ਕਵੀ ਦਰਬਾਰ ਸਥਾਨ, ਪਾਤਸ਼ਾਹੀ ਦਸਵੀਂ ਗੁਰੂ ਗੁਰਦੁਆਰਾ ਪਾਉਂਟਾ ਸਾਹਿਬ। ਇਸ ਸਥਾਨ ਦੇ ਬਿਲਕੁਲ ਪਿਛਲੇ ਪਾਸੇ ਜਮਨਾ ਦਰਿਆ ਵਗਦਾ ਹੈ।
ਲਾ ਦੇ। ਗੁਰਦੁਆਰਾ ਸਾਹਿਬ ਅੱਧਾ ਘੰਟਾ ਰੁਕਣ ਤੋਂ ਬਾਅਦ ਤੇ ਅਸੀਂ ਚੱਲ ਪਏ ਹਾਂ ਹੁਣ ਦੇਹਰਾਦੂਨ ਵੱਲ ਨੂੰ। ਬੈਕ ਸਾਈਡ ਤੋਂ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਦੇ। ਹੁਣ ਇਸ ਟਾਈਮ ਅਸੀਂ ਹਿਮਾਚਲ ਵਿੱਚ ਆ। ਜਦੋਂ ਆ ਗੇਟ ਪਾਰ ਕਰਨਾ ਔਰ ਆ ਜਿਹੜਾ ਜਮਨਾ ਦਰਿਆ ਪਾਰ ਕਰਨਾ, ਅੱਗੇ ਉੱਤਰਾਖੰਡ ਸ਼ੁਰੂ ਹੋ ਜਾਂਦਾ ਆ। ਹੁਣ ਅੱਗੇ ਉੱਤਰਾਖੰਡ ਆ ਸਾਰਾ ਮੂਹਰੇ। ਇਹ ਜਮਨਾ ਦਰਿਆ ਜੇ ਪੁਲ ਤੋਂ ਲੰਘ ਰਹੇ ਹਾਂ ਅਸੀਂ। ਗੁਰਦੁਆਰਾ ਸਾਹਿਬ ਅਹ, ਅਸੀਂ ਆ ਕੇ ਰੀਫਰੈਸ਼ ਹੋ ਗਏ ਹਾਂ। ਇਤਿਹਾਸਿਕ ਗੁਰਦੁਆਰਾ ਸੀ ਜੋ ਤੁਹਾਨੂੰ ਆਪਾਂ ਦਿਖਾ ਲਿਆ।
ਚੱਲ ਗਿਆ। ਜਿੱਥੋਂ ਅਸੀਂ ਲੰਘ ਰਹੇ ਹਾਂ ਉੱਪਰ, ਇਹ ਜਮਨਾ ਦਰਿਆ ਦਾ ਪੁਲ ਹੈ ਔਰ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆ ਗਏ ਹਾਂ। ਸਾਡੇ ਬੈਕ ਸਾਈਡ ਤੇ ਬਿਲਕੁਲ ਗੁਰਦੁਆਰਾ ਸਾਹਿਬ ਆ ਤੇ ਸਾਹਮਣੇ ਆ ਉੱਤਰਾਖੰਡ। ਉੱਤਰਾਖੰਡ ਸਟਾਰਟ ਹੋਣ ਲੱਗਾ ਜੀ ਹੁਣ ਇੱਥੋਂ। ਉਹ ਲਿਖਿਆ ਮੂਹਰੇ ਬੋਰਡ ਜਿਹੜਾ ਲੱਗਿਆ ਹੋਇਆ, "उत्तराखंड राज्य में प्रवेश पर आपका हार्दिक अभिनंदन।" ਤੇ ਇੱਥੋਂ ਦੇਹਰਾਦੂਨ ਪੰਜਾਹ ਕਿਲੋਮੀਟਰ ਹੈ ਦੂਰ ਹੈ ਜਿੱਥੇ ਅਸੀਂ ਜਾਣਾ ਆ। ਮਸੂਰੀ ਅੱਸੀ ਕਿਲੋਮੀਟਰ ਦੂਰ ਹੈ ਇੱਥੋਂ, ਜਿੱਥੇ ਅਸੀਂ ਜਾਣਾ ਹੈ ਕੱਲ੍ਹ ਨੂੰ। ਠੀਕ ਹੈ, ਤੇ ਦੇਹਰਾਦੂਨ ਵੱਲ ਚੱਲਦੇ ਹਾਂ। ਦੇਹਰਾਦੂਨ ਸ਼ਹਿਰ ਤੇ ਛੇ ਵਜੇ ਆ, ਛੇ ਵਜੇ ਅਸੀਂ ਦੇਹਰਾਦੂਨ ਪਹੁੰਚ ਗਏ ਹਾਂ। ਹਾਂ, ਬਹੁਤ ਸੋਹਣਾ ਸ਼ਹਿਰ ਹੈ, ਰਾਜਧਾਨੀ ਉੱਤਰਾਖੰਡ ਦੀ ਇਹ। ਔਰ ਇੱਥੇ ਰਾਤ ਰਵਾਂਗੇ, ਮਸੂਰੀ ਨੂੰ ਕੱਲ੍ਹ ਨੂੰ ਜਾਵਾਂਗੇ। ਇਹ ਅੱਜ ਰਾਤ ਨੂੰ ਸ਼ਾਮ ਨੂੰ ਬਾਜ਼ਾਰ ਦੇਖਾਂਗੇ ਆਪਾਂ ਦੇਹਰਾਦੂਨ ਦਾ। ਹੁਣ ਫਿਲਹਾਲ ਹੋਟਲ ਭਾਲ ਰਹੇ ਹਾਂ ਵਧੀਆ ਜਿਹਾ, ਜਿੱਥੇ ਰਾਤ ਰੁਕ ਸਕੀਏ। ਮੁਗਲ ਜਾਇਕਾ ਤਾਂ ਫੈਮਿਲੀ ਰੈਸਟੋਰੈਂਟ ਔਰ ਹੋਟਲ ਆ ਔਰ ਆਪਾਂ ਇੱਥੇ ਰੁਕ ਰੁਕਾਂਗੇ ਅੱਜ ਦੀ ਰਾਤ। ਹਾਂ, ਵਧੀਆ ਹੋਟਲ ਆ, ਜੈਨੂਅਨ ਰੇਟ ਤੇ ਮਿਲ ਗਿਆ ਕਮਰਾ। ਰੂਮ ਨੰਬਰ ਦੋ ਸੌ ਛੇ, ਵਧੀਆ ਰੂਮ ਆ ਔਰ ਵਿੰਡੋ ਏਸੀ। ਹਮ ਕੀ ਕਰਦੇ ਇੱਥੇ?
ਮੈਂ ਬੱਕਰੀਆਂ ਦੇ ਨਾਲ ਖੇਲਦਾ ਆ।
ਕਿੱਦਾਂ?
ਆ ਦੇਖ।
ਉਹਨੇ ਗਿਆ ਉਹਨੇ ਗਿਆ ਹੀ ਨਹੀਂ। ਹੋਟਲ ਤੋਂ ਸਿਰਫ ਦੋ ਸੌ ਮੀਟਰ ਦੀ ਦੂਰੀ ਤੇ ਪਲਟਨ ਬਾਜ਼ਾਰ ਦੇਹਰਾਦੂਨ ਦਾ। ਔਰ ਅੱਜ ਈਦ ਆ, ਈਦ ਉਲ ਫਿਤਰ, ਤੇ ਇਸ ਕਰਕੇ ਰੌਣਕ ਆ ਬਾਜ਼ਾਰ ਵਿੱਚ ਪੂਰੀ। ਬਾਜ਼ਾਰ ਦੀ ਰੌਣਕ। ਮੋਮੋਜ਼ ਖਾਣੇ ਖਾਣੇ ਤੂੰ ਇੱਥੇ ਖਾ ਲਓ, ਆ ਜਾਓ।